ਹਾਲਾਤ ਆ। ਢਾਈਆਂ ਸਾਲਾਂ ਦੇ ਸਰਕਾਰ ਨੇ ਕੀ ਕੀਤਾ ਹੈਲਥ ਵਾਸਤੇ, ਦੱਸੋ ਮੈਨੂੰ, ਸਮਝਾਓ। ਲੋਕਾਂ ਨੇ ਬਦਲਾਅ ਕਿਹਾ ਸੀਗਾ, ਸਾਨੂੰ ਚੱਕ ਕੇ ਬਾਹਰ ਮਾਰਿਆ, ਅਸੀਂ ਮੰਨਦੇ ਹਾਂ ਇਸ ਗੱਲ ਨੂੰ। ਕਾਂਗਰਸ ਪਾਰਟੀ ਨੂੰ ਬਾਹਰ ਕੱਢਿਆ, ਇਸ ਲਈ ਕੱਢਿਆ, ਇਹਨਾਂ ਨਹੀਂ ਕੰਮ ਕੀਤਾ ਸੀ। ਹੁਣ ਢਾਈ ਸਾਲਾਂ ਨੂੰ ਆਏ ਹੋਵੇ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ ਉਹ ਕਿਉਂ ਨਹੀਂ ਪੂਰੇ ਹੋ ਰਹੇ?
ਸਰ, ਤੁਸੀਂ ਗੱਲ ਕੀਤਾ ਕਿ ਵਾਅਦੇ ਪੂਰੇ ਨਹੀਂ ਹੋਏ। ਇੱਕ ਸਰ ਮੈਂ ਤੁਹਾਨੂੰ ਹੋਰ ਗੱਲ ਪੁੱਛਦਾ ਵੀ ਦੇਖੋ, ਤੁਸੀਂ ਸਮਾਜ ਸੇਵਕ ਵੀ ਹੋ, ਨਕੋਦਰ ਦੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਵੀ ਹੋ, ਆਮ ਨਾਗਰਿਕ ਵੀ ਹੋ, ਨਕੋਦਰ ਦੇ ਵੋਟਰ ਵੀ ਹੋ, ਆਪਦੇ ਸਹੀ ਦੱਸਿਓ, ਉਹਦੇ ਦਿਲ 'ਤੇ ਹੱਥ ਰੱਖ ਕੇ ਦੱਸਿਓ ਕਿ ਅੱਠ ਮਹੀਨੇ ਹੋ ਗਏ ਆ ਕਿ ਸੁਸ਼ੀਲ ਰਿੰਕੂ ਦਾ ਕੋਈ ਇੱਕ ਕੰਮ ਸਾਨੂੰ ਗਿਣਾ ਦਿਓ ਕਿ ਉਹਨਾਂ ਨੇ ਕੰਮ ਕੀਤਾ, ਇੱਕ ਵੋਟਰ ਹੋਣ ਦੇ ਨਾਤੇ।
ਦੇਖੋ, ਜੇ ਮੈਂ ਟੀਕਾ ਟਿੱਪਣੀ ਕਰੂੰਗਾ, ਆਮ ਜਿਹੜੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਉਹਦੇ ਕਹਿਣਗੇ ਜੀ ਇਹ ਟੀਕਾ ਟਿੱਪਣੀ ਕਰਦੇ ਆ। ਤੁਸੀਂ ਕਿਹਾ ਇੱਕ ਵੋਟਰ ਸ਼ਹਿਰੀ ਹੋਣ ਦੇ ਨਾਤੇ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਦੋਂ ਦੇ ਜਿੱਤੇ ਆ, ਮੈਂ ਨਕੋਦਰ ਕੋਈ ਪਬਲਿਕ ਮੀਟਿੰਗ ਅਟੈਂਡ ਕਰਦੇ ਨਹੀਂ ਦੇਖਿਆ ਅੱਜ ਤੱਕ।
ਬਿਲਕੁਲ ਜੀ। ਤੁਹਾਡੇ ਜੇਕਰ ਹਲਕਾ ਇੰਚਾਰਜ ਦੀ ਗੱਲ ਕਰੀਏ ਤਾਂ ਮੈਂ ਸ਼ੁਰੂਆਤ ਆਪਾਂ ਥੋੜ੍ਹੀ ਜਿਹੀ ਮੈਂ ਗੱਲ ਨੂੰ ਲੰਬੀ ਹੋ ਜਾਣੀ ਹੈ ਕਿ ਦੇਖੋ, ਸ਼ਾਹਕੋਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਹਲਕਾ ਇੰਚਾਰਜ ਨਹੀਂ ਮਿਲ ਰਿਹਾ ਅਤੇ ਨਕੋਦਰ ਦੀ ਵੀ ਇਹ ਸੀਟ ਹਾਰੇ ਹੋਇਆ ਅਤੇ ਸ਼ਾਹਕੋਟ ਦੀ ਵੀ ਸੀਟਾਂ ਦੋਨੇ ਆਮ ਆਦਮੀ ਪਾਰਟੀ ਕੋਲ, ਇੱਕ ਇੱਕ ਆਮ ਆਦਮੀ ਪਾਰਟੀ ਕੋਲ ਹੈ, ਦੂਜੇ ਪਾਸੇ ਉਹ ਹਲਕਾ ਇੰਚਾਰਜ ਨਹੀਂ ਮਿਲਦਾ ਪਿਆ। ਤਾਂ ਤੁਹਾਡੇ ਜੋ ਹਲਕਾ ਇੰਚਾਰਜ ਆ, ਡਾਕਟਰ ਸ਼ਬਦ ਇੱਕ ਬੜਾ ਵੱਡਾ, ਨਵਜੋਤ ਸਿੰਘ ਦਹੀਆ, ਤੁਸੀਂ ਮਿਹਨਤ ਕਰ ਰਹੇ ਹੋ, ਉਹਨਾਂ ਦੀ ਸਰ ਇੰਨੀ ਕੋਈ ਮਿਹਨਤ ਨਹੀਂ, ਨਾ ਤਾਂ ਮੀਟਿੰਗਾਂ ਸਰ, ਨਾ ਕਿਸੇ ਆਮ ਲੋਕਾਂ ਦੇ ਵਿੱਚ ਜ਼ਿਆਦਾ ਵਿਚਰਦੇ, ਕਿ ਕਾਂਗਰਸ ਨੂੰ ਮਜ਼ਬੂਤੀ ਕਰ ਲਈ ਉਹਨਾਂ ਦਾ ਥੋੜ੍ਹਾ ਹੱਕ ਨਹੀਂ ਬਣਦਾ ਜੀ?
ਨਹੀਂ ਹਰਦੀਪ ਜੀ, ਹਰਦੀਪ ਜੀ ਇਹ ਗੱਲ ਕਹਿਣੀ ਤਾਂ ਬੇਈਮਾਨੀ ਹੋਊਗੀ। ਤੁਸੀਂ ਸੋਸ਼ਲ ਮੀਡੀਆ ਜਾ ਕੇ ਦੇਖੋ, ਮੇਰਾ ਖਿਆਲ ਕੋਈ ਦਿਨ ਐਸਾ ਖਾਲੀ ਨਹੀਂ ਹੈਗਾ ਜਿੱਦਣ ਡਾਕਟਰ ਨਵਜੋਤ ਸਿੰਘ ਦਹੀਆ ਨਕੋਦਰ 'ਚ ਨਹੀਂ ਹੁੰਦੇ, ਪਬਲਿਕ ਮੀਟਿੰਗ 'ਚ ਨਹੀਂ ਅਟੈਂਡ ਕਰਦੇ। ਤੁਸੀਂ ਇਹ ਮੈਨੂੰ ਕਹਿਣ 'ਚ ਬੜਾ ਖੁਸ਼ੀ ਹੋ ਰਹੀ ਆ ਵੀ ਡਾਕਟਰ ਨਵਜੋਤ ਸਿੰਘ ਦਹੀਆ ਜੀ ਰਹਿਨੁਮਾਈ ਥੱਲੇ ਜੇ ਮੈਂ ਅੱਜ ਪ੍ਰਧਾਨ ਬਣਿਆ ਸ਼ਹਿਰ ਦਾ ਕਾਂਗਰਸ ਦਾ, ਸਾਡੇ ਬੂਥ ਕਮੇਟੀਆਂ ਤੱਕ ਬਣ ਚੁੱਕੀਆਂ, ਸਾਡੇ ਮੰਡਲ ਕਮੇਟੀ ਤੱਕ ਬਣ ਚੁੱਕੀਆਂ।
ਦੇਖੋ, ਆਮ ਲੋਕ ਜਦੋਂ ਅਸੀਂ ਜਨਤਾ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਆ ਕਿ ਜਦੋਂ ਵੋਟਾਂ ਪਈਆਂ ਸੀ ਕਾਂਗਰਸ ਵੀ ਵੱਡਾ ਲਾਮ ਲਸ਼ਕਰ ਲੈ ਕੇ ਆਏ ਸੀ, ਡਾਕਟਰ ਰਣਜੋਤ ਸਿੰਘ ਦਹੀਆ ਕਹਿੰਦੇ ਇਕੱਲੇ ਇਕੱਲੇ ਗਲੀ ਦੇ ਵਿੱਚ ਆਏ ਸੀ, ਕਹਿੰਦੇ ਹੁਣ ਕਾਂਗਰਸ ਦਾ ਦਫਾੜ ਹੋ ਗਈ ਆ, ਕਹਿੰਦੇ ਕੌ ਜੋ ਅਕਾਲੀ ਦਲ ਸੀ ਪਹਿਲਾਂ ਉਹ ਖਤਮ ਸੀ ਅਤੇ ਕਾਂਗਰਸ ਨੂੰ ਵੋਟਾਂ ਨਹੀਂ ਪੈਣੀਆਂ, ਕਹਿੰਦੇ ਇਹਨਾਂ ਦੇ ਵੀ ਹੁਣ ਧੜੇ ਬਣ ਗਏ, ਬਣਦੀ ਨਹੀਂ ਇਹਨਾਂ ਦੀ।
ਨਹੀਂ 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 ਬਿਲਕੁਲ ਇਹ ਗਲਤ ਧਾਰਨਾ ਤੁਹਾਡੀ ਹਰਦੀਪ ਜੀ। ਮੈਂ ਤਾਂ ਇਹ ਕਹੂੰਗਾ, ਤੁਸੀਂ ਮੈਨੂੰ ਛੱਡ ਕੇ ਤੁਸੀਂ ਆਮ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ ਜਾ ਕੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਪੁੱਛੋ ਵੀ ਡਾਕਟਰ ਨਵਜੋਤ ਸਿੰਘ ਦਹੀਆ ਆਪਣੇ ਲੈਵਲ 'ਤੇ ਕਿੰਨੀ ਮਿਹਨਤ ਕਰ ਰਹੇ ਆ।
ਜਿੰਨੇ ਵੀ ਦਰਸ਼ਕ N N R news ਦੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸਾਡੀ ਲਗਾਤਾਰ ਕੋਸ਼ਿਸ਼ ਹੁੰਦੀ ਹੈ ਕਿ ਆਮ ਜਨਤਾ ਦੇ ਮੁੱਦੇ, ਆਮ ਜੋ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਜੋ ਬਹੁਤ ਸਾਰੇ ਮੁੱਦੇ ਆ, ਕਹਿ ਸਕਦੇ ਆ ਗਵਾਚੇ ਹੋਏ ਆ, ਕਈ ਲੀਡਰ ਬੋਲਦੇ ਆ ਪਰ ਉਹ ਅਸਰ ਨਹੀਂ ਹੁੰਦਾ, ਤਾਂ ਅਜਿਹੇ ਮੁੱਦਿਆਂ 'ਤੇ ਅੱਜ ਆਪਾਂ ਨਕੋਦਰ ਦੇ ਸ਼ਹਿਰੀ ਪ੍ਰਧਾਨ ਗੌਰਵ ਜੈਨ ਨਾਲ ਗੱਲ ਕਰਾਂਗੇ, ਕਿਉਂਕਿ ਨਕੋਦਰ ਦੀ ਜੇਕਰ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਲੁੱਟਾਂ ਖੋਹਾਂ ਵਾਰਦਾਤਾਂ ਉਹ ਚੱਲ ਰਹੀਆਂ। ਲੁੱਟਾਂ ਖੋਹਾਂ ਦਾ ਨਾਮ ਸੁਣਦੇ ਹੀ ਇੱਕ ਵਾਰ ਦਿਲ ਕਹਿ ਸਕਦੇ ਹਾਂ ਧੱਕ ਧੱਕ ਕਰਨ ਲੱਗ ਜਾਂਦਾ, ਪਰ ਨਕੋਦਰ ਦੇ ਵਿੱਚ ਚੋਰ ਬੇਖੌਫ ਆ। ਤਾਂ ਗੌਰਵ ਜੈਨ ਜੀ ਲੰਮੇ ਸਮੇਂ ਤੋਂ ਕੁਛ ਕਾਰਨਾਂ ਕਰਕੇ ਅਸੀਂ ਨਹੀਂ ਸੀ ਹਾਜ਼ਰ ਹੋਏ ਔਰ ਇੱਕ ਵਾਰ ਫਿਰ ਸਾਡੇ ਨਾਲ ਹਾਜ਼ਰ ਹੈ ਗੌਰਵ ਜੈਨ। ਹਾਂਜੀ ਸਰ, ਸਭ ਤੋਂ ਪਹਿਲਾਂ N N R news 'ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਹਰਦੀਪ ਜੀ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਸਮੇਂ ਸਮੇਂ ਸਿਰ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹੋ। ਹੁਕਮ ਕਰੋ ਸਰ, ਕੀ ਪੁੱਛਣਾ ਚਾਹੁੰਦੇ ਤੁਸੀਂ?
ਹਾਂ ਸਰ, ਸਵਾਲ ਆਪਾਂ ਲਗਾਤਾਰ ਗੱਲਾਂ ਉਹੀ ਹੁੰਦੀਆਂ, ਕਈ ਵਾਰ ਗੱਲਾਂ ਕੁਛ ਪੁਰਾਣੀਆਂ ਹੋ ਜਾਂਦੀਆਂ ਅਤੇ ਕਈ ਵਾਰ ਆਪਾਂ ਨਵੀਆਂ ਗੱਲਾਂ ਕਰ ਲੈਂਦੇ ਹਾਂ। ਨਕੋਦਰ ਦੇ ਵਿੱਚ ਅਜਿਹਾ ਕੋਈ ਦਿਨ ਖਾਲੀ ਨਹੀਂ ਜਾਂਦਾ ਔਰ ਨਕੋਦਰ ਦੀ ਦੁਕਾਨ 'ਚ ਮਠਿਆਈ ਦੀ ਹੋਵੇ ਅਤੇ ਚਾਹੇ ਫਿਰ ਮੋਬਾਇਲਾਂ ਦੀ ਹੋਵੇ ਅਤੇ ਚਾਹੇ ਮੈਡੀਕਲ ਦੀ ਹੋਵੇ, ਅਤੇ ਚੋਰ ਇੱਦਾਂ ਨਹੀਂ ਦੇਖਦੇ ਕਿ ਇੱਥੋਂ ਸਮਾਨ ਥੋੜ੍ਹਾ ਮਿਲੂਗਾ, ਜ਼ਿਆਦਾ ਮਿਲੂਗਾ, ਬਸ ਸ਼ਟਰ ਦੇਖਦੇ ਆ ਵੀ ਚੱਲ ਕੋਈ ਨਹੀਂ, ਅੰਦਰੋਂ ਕੁਝ ਤਾਂ ਤੁਹਾਨੂੰ ਮਿਲੂਗਾ। ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਹੋ ਰਹੀਆਂ, ਉਹ ਥੰਮਣ ਦਾ ਨਾਂ ਨਹੀਂ ਲੈ ਰਹੀਆਂ।
ਹਰਦੀਪ ਜੀ, ਤੁਸੀਂ ਬੜੇ ਸੁਲਝੇ ਪੱਤਰਕਾਰ ਹੋ। ਅਸੀਂ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਮਾਜ ਵਿੱਚ ਵਿਚਰਦੇ ਹਾਂ। ਚਲੋ ਮੈਂ ਸ਼ਹਿਰੀ ਕਾਂਗਰਸ ਦਾ ਪ੍ਰਧਾਨ ਵੀ ਹਾਂ, ਮੇਰੀ ਮਿਸਿਸ ਕਾਉਂਸਲਰ ਵੀ ਆ, ਪਰ ਜੋ ਹਾਲਾਤ ਮੈਂ ਨਕੋਦਰ ਦੇ ਪਿਛਲੇ ਦੋ ਤਿੰਨ ਸਾਲ ਤੋਂ ਦੇਖੇ ਆ, ਇੱਦਾਂ ਦੇ ਹਾਲਾਤ ਨਕੋਦਰ ਦੇ ਅੱਜ ਤੱਕ ਨਹੀਂ ਸੀਗੇ। ਹਰ ਮੇਰੀ ਧੀ ਭੈਣ, ਸ਼ਹਿਰ ਨਿਵਾਸੀ ਬਿਲਕੁਲ ਭੈ ਦੇ ਮਾਹੌਲ 'ਚ ਜੀ ਰਿਹਾ। ਨਾ ਤਾਂ ਉਹ ਦਿਨੇ ਸੁਰੱਖਿਅਤ ਆ, ਨਾ ਉਹ ਰਾਤ ਨੂੰ ਸੁਰੱਖਿਅਤ ਆ। ਹਰ ਵੇਲੇ ਡਰ ਖੌਫ ਉਹਨਾਂ ਦੇ ਚਿਹਰੇ 'ਤੇ ਦੇਖਣ ਨੂੰ ਤੁਹਾਨੂੰ ਮਿਲ ਸਕਦਾ। ਤੁਸੀਂ ਆਮ ਪਬਲਿਕ ਨੂੰ ਜਾ ਕੇ ਪੁੱਛੋ ਵੀ ਮੁਹੱਲਿਆਂ, ਗਲੀਆਂ 'ਚ, ਸ਼ਹਿਰਾਂ 'ਚ, ਪਿੰਡਾਂ 'ਚ ਕੀ ਹਾਲਾਤ ਬਣ ਚੁੱਕੇ ਆ। ਚੋਰੀਆਂ ਤੇ ਬਹੁਤ ਹੁਣ ਮਾਈਨਰ ਗੱਲ ਹੋ ਗਈ ਆ। ਹੁਣ ਚੋਰੀ ਦਾ ਨਾ ਕੋਈ ਮੋਟਰਸਾਈਕਲ ਚੋਰੀ ਹੋ ਗਿਆ, ਕੋਈ ਚੇਨ ਸਨੈਚਿੰਗ ਹੋ ਗਈ, ਮੋਬਾਈਲ ਚੋਰੀ ਹੋ ਗਿਆ, ਆਪਾਂ ਕੰਪਲੇਂਟ ਲੈ ਕੇ ਵੀ ਜਾਂਦੇ ਹਾਂ ਅਤੇ ਜਿਹਨੂੰ ਅਸੀਂ ਕੰਪਲੇਂਟ ਦੇਣੀ ਉਹ ਵੀ ਹੱਸਦੇ ਆ, ਇਹ ਕੀ ਲੈ ਕੇ ਆ ਗਏ, ਤੇ ਰੋਜ਼ ਦਾ ਕੰਮ ਆ। ਨਸ਼ਿਆਂ ਦਾ ਕੀ ਹਾਲਾਤ ਹੋ ਗਏ? ਤੁਸੀਂ ਨਸ਼ਿਆਂ ਦੀ ਗੱਲ ਨਹੀਂ ਕੀਤੀ, ਨਸ਼ਿਆਂ ਦੇ ਕੀ ਹਾਲਾਤ ਹੋ ਗਏ? ਨਕੋਦਰ ਸ਼ਹਿਰ ਦੇ ਵਿੱਚ ਕੋਈ ਐਸੀ ਨੁੱਕਰ ਗਲੀ ਮੁਹੱਲਾ ਨਹੀਂ ਹੈਗਾ ਜਿੱਥੇ ਜਿੱਥੇ ਸ਼ਰੇਆਮ ਨਸ਼ਾ ਨਹੀਂ ਵਿਕਦਾ।
ਨਸ਼ਾ ਵੀ ਵਿਕਦਾ ਜੀ।
ਕੀ ਪੁਲਿਸ ਨੂੰ ਪਤਾ ਨਹੀਂ? ਕੀ ਸਾਡੇ ਵੱਡੇ ਲੀਡਰਾਂ ਨੂੰ ਪਤਾ ਨਹੀਂ?
ਹਾਂ ਸਰ, ਇਹ ਦੇਖੋ, ਲਗਾਤਾਰ ਤੁਸੀਂ ਬੋਲਦੇ ਹੋ, ਚਾਹੇ ਤੁਹਾਡੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਦੋਂ ਪਹਿਲਾਂ ਵੀ ਅਕਾਲੀ ਦਲ ਨਸ਼ੇ ਦੇ ਮੁੱਦੇ 'ਤੇ ਬਦਨਾਮ ਹੋਈ, ਪਰ ਸਰ ਕਾਰਵਾਈ ਕਿਉਂ ਨਹੀਂ ਹੁੰਦੀ? ਕਿਤੇ ਨਾ ਕਿਤੇ ਕਿ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨੀਏ ਜਾਂ ਸ਼ਹਿਰ ਦੇ ਕਹਿ ਸਕਦੇ ਹਾਂ ਤੁਸੀਂ ਐਮ ਸੀ ਹੋ, ਕਿ ਜਾਣੀ ਕਿ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਵੇ, ਕਿਸ ਤਰ੍ਹਾਂ ਰੋਕ ਸਕਦੀ ਹੈ?
ਹਰਦੀਪ ਜੀ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਜਦੋਂ ਕਾਂਗਰਸ ਦੀ ਸਰਕਾਰ ਪੰਜਾਬ ਸੀਗੀ, ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਨਸ਼ਾ ਨਹੀਂ ਸੀਗਾ ਜਾਂ ਚੋਰੀਆਂ ਲੁੱਟਾਂ ਖੋਹਾਂ ਨਹੀਂ ਸੀਗੀਆਂ, ਪਰ ਉਹਦੇ 'ਤੇ ਕੰਟਰੋਲ ਬਹੁਤ ਜ਼ਿਆਦਾ ਸੀ। ਜੇ ਉਸ ਸਮੇਂ ਦੇ ਵਿੱਚ ਸੌ ਦੇ ਵਿੱਚੋਂ ਦਸ ਜਾਂ ਵੀਹ ਪਰਸੈਂਟ ਚੋਰੀ, ਲੁੱਟਾਂ ਖੋਹਾਂ, ਨਸ਼ੇ ਦਾ ਕਾਰੋਬਾਰ ਸੀਗਾ, ਅੱਜ ਦੀ ਡੇਟ ਵਿੱਚ ਮੈਂ ਕਹੂੰਗਾ ਸੌ ਤੋਂ ਸੌ ਪਰਸੈਂਟ ਹੀ ਹੋ ਚੁੱਕਾ।
ਹਾਲਾਤ ਮਾੜੇ ਹੋ ਸਕਦੇ, ਆਪਾਂ ਕਹਿ ਸਕਦੇ ਹਾਂ।
ਇੰਨੇ ਜ਼ਿਆਦਾ ਮਾੜੇ ਹਾਲਾਤ ਮੈਂ ਪਿਛਲੇ ਕਈ ਸਾਲਾਂ 'ਚ ਨਹੀਂ ਦੇਖੇ ਜੋ ਹੁਣ ਹਾਲਾਤ ਹੋ ਚੁੱਕੇ ਆ।
ਦੇਖੋ, ਸਰਕਾਰ ਤਾਂ ਕਹਿੰਦੀ ਸੀ ਕਿ ਇੱਕ ਨਵਾਂ ਬਦਲਾਵ ਦਾ ਗਰੰਟੀਆਂ ਲੈ ਕੇ ਆਈਆਂ, ਪਰ ਆਮ ਜੋ ਗਰੰਟੀਆਂ ਆਮ ਲੋਕਾਂ ਨੂੰ ਰਾਸ ਨਹੀਂ ਆ ਰਹੀਆਂ।
ਹਰਦੀਪ ਜੀ, ਤੁਸੀਂ ਦੇਖੋ, ਸਵਾ ਦੋ ਢਾਈ ਸਾਲ ਦੀ ਸਰਕਾਰ ਇਹ ਹੋ ਗਈ ਆ। ਸਵਾ ਦੋ ਢਾਈ ਸਾਲ ਦੇ ਵਿੱਚ ਤੁਸੀਂ ਹੌਸਪੀਟਲ ਦਾ ਹਾਲ ਦੇਖੋ ਕੀ ਆ, ਐਜੂਕੇਸ਼ਨ ਸਿਸਟਮ ਦਾ ਹਾਲ ਦੇਖੋ ਕੀ ਆ, ਸਰਕਾਰੀ ਬੱਸਾਂ ਦਾ ਹਾਲ ਦੇਖੋ ਕੀ ਆ। ਮਹਿਲਾਵਾਂ ਨੂੰ ਆਪਾਂ ਕਹਿੰਦੇ ਆਪਾਂ ਫ੍ਰੀ ਸਰਵਿਸ ਦਿੱਤੀ ਆ ਯਾਤਰਾ ਕਰਨ ਦੀ ਪੰਜਾਬ ਦੇ ਵਿੱਚ, ਲੇਕਿਨ ਮਹਿਲਾਵਾਂ ਵਿਚਾਰੀਆਂ ਬੈਠਣ ਕਿੱਥੇ, ਜਗ੍ਹਾ ਹੀ ਹੈ ਨਹੀਂ ਬੱਸਾਂ ਦੇ ਵਿੱਚ, ਥਾਂ ਨਹੀਂ ਮਿਲਦਾ ਔਰ ਵਿਚਾਰੀਆਂ ਹੱਥ ਦਿੰਦੀਆਂ ਰਸਤੇ, ਬੱਸ ਨਹੀਂ ਰੋਕਦਾ ਕੋਈ।
ਬੱਸਾਂ ਭਰ ਜਾਂਦੀਆਂ, ਥਾਂ ਨਹੀਂ ਬਚਦੀ।
ਰੋਡਵੇਜ ਕਰਮਚਾਰੀ ਦੀ ਆਪਣੀ ਪੋਜੀਸ਼ਨ ਆ, ਉਹ ਕਹਿੰਦੇ ਜੀ ਬਵੰਜਾ ਤੋਂ ਬਾਅਦ ਅਸੀਂ ਬਣਾਉਣਾ ਨਹੀਂ, ਬੱਸਾਂ ਪੰਜਾਬ 'ਚ ਹੈ ਨਹੀਂ, ਮਹਿਲਾਵਾਂ ਜਾਣ ਕਿੱਥੇ ਦੱਸੋ?
ਸਰ, ਬਹੁਤ ਸਾਰੇ ਮੁੱਦੇ ਆ, ਤਾਂ ਉਸ ਤੋਂ ਅੱਗੇ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਕੁਛ ਟਾਈਮ ਪਹਿਲਾਂ, ਤਕਰੀਬਨ ਸੱਤ ਮਹੀਨੇ ਸਰ ਹੋ ਗਏ ਹੋਣੇ ਆ, ਜੋ ਇਲੈਕਸ਼ਨ ਹੋਈ, ਸੁਸ਼ੀਲ ਕੁਮਾਰ ਰਿੰਕੂ ਐਮਪੀ ਬਣੇ ਸੀਗੇ।
ਹਾਂ, ਮੈਂਬਰ ਸੱਤ ਅੱਠ ਮਹੀਨੇ ਤਕਰੀਬਨ ਹੋ ਹੀ ਚੁੱਕਾ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂ ਸਰ, ਸੱਤ ਅੱਠ ਮਹੀਨੇ ਹੋ ਗਿਆ। ਉਦੋਂ ਸਰ ਅਜਿਹੀ ਕੋਈ ਵੀ ਪਾਰਟੀ ਨਹੀਂ ਸੀ ਜਿਹੜੀ ਪ- ਪੂਰੀ ਪੱਬਾਂ ਭਾਰ ਨਕੋਦਰ ਦੇ ਵਿੱਚ ਪੁਰਾਣਾ ਲਾਮ ਲਸ਼ਕਰ ਪੂਰਾ ਲੈ ਕੇ ਆ ਜਾਵੇ। ਹਰ ਇੱਕ ਪਾਰਟੀ, ਸੁਖਬੀਰ ਸਿੰਘ ਬਾਦਲ, ਇੱਥੋਂ ਤੱਕ ਸੀਐਮ ਭਗਵੰਤ ਮਾਨ, ਤੁਹਾਡੇ ਵੀ ਲੀਡਰ ਆਏ ਸੀ। ਉਹ ਸਰ ਵੀ ਕਹਿ ਸਕਦੇ ਹਾਂ ਕਿ ਇੱਕ ਇੰਨਾ ਵੱਡਾ ਸਿਆਸੀ ਅੱਡਾ ਬਣ ਗਿਆ, ਕਰੋੜਾਂ ਰੁਪਏ ਖਰਚੇ ਹੋਣਗੇ, ਪਰ ਉਸ ਤੋਂ ਬਾਅਦ ਆਪਣੇ ਨਕੋਦਰ ਦਾ ਹਸਪਤਾਲ ਦਾ ਵੀ ਹਾਲਾਤ ਮਾੜੇ ਆ ਅਜੇ ਤੱਕ, ਕਹਿ ਸਕਦੇ ਹਾਂ ਬੱਸ ਸਟੈਂਡ ਦੇ ਵੀ ਹਾਲਾਤ ਮਾੜੇ ਆ। ਸੁਸ਼ੀਲ ਕਮੀ ਸੁਸ਼ੀਲ ਕੁਮਾਰ ਰਿੰਕੂ ਐਮਪੀ ਨੇ ਇੰਨੇ ਵੱਡੇ ਵਾਅਦੇ ਕਰਤੇ, ਕਹਿੰਦੇ ਵੀ ਬਸ ਨਕੋਦਰ ਤਾਂ ਪੰਜਾਬ ਨੂੰ ਕਹਿੰਦੇ ਸੋਨੇ ਦੀ ਚਿੜੀ ਬਣਾਉਣੀ ਆ, ਤਾਂ ਨਕੋਦਰ ਵੀ ਇੱਕ ਚਿੜੀ ਬਣ ਜੂਗੀ ਸੋਨੇ ਦੀ। ਉਹਨਾਂ ਦਾ ਸਰ ਚਾਂਦੀ ਦੀ ਬਣੀ ਆ, ਉਹਦਾ ਨਾਲ ਪਿੱਤਲ ਦੀ, ਹਾਲਾਤ ਉੱਦਾਂ ਦੇ ਹੀ ਆ।
ਹਰਦੀਪ ਜੀ, ਤੁਹਾਨੂੰ ਮੈਂ ਇੱਕ ਬੜੀ ਹਾਸੇ ਦੀ ਗੱਲ ਦੱਸਦਾ। ਅੱਜ ਤੋਂ ਤਕਰੀਬਨ ਅੱਠ ਸਾਲ ਪਹਿਲਾਂ ਨਕੋਦਰ ਦਾ ਜੱਚਾ ਬੱਚਾ ਕੇਂਦਰ ਬਣਨਾ ਸ਼ੁਰੂ ਹੋਇਆ ਔਰ ਬਣਦਾ ਰਿਹਾ। ਸ- ਕਾਂਗਰਸ ਸਰਕਾਰ ਵੀ ਰਹੀ, ਗ੍ਰਾਂਟ ਆਈ, ਸੈਂਟਰ ਗੌਰਮੈਂਟ ਨੇ ਭੇਜੀ, ਪੰਜਾਬ ਕੋ ਕੋਲੀਸ਼ਨ ਦਾ ਬਣਦਾ ਰਿਹਾ। ਅੱਜ ਉਹ ਜੱਚਾ ਬੱਚਾ ਕੇਂਦਰ ਬਣੇ ਨੂੰ ਸਾਢੇ ਚਾਰ ਚਾਰ ਮਹੀਨੇ ਹੋ ਗਏ ਆ। ਉਹ ਬਿਲਡਿੰਗ ਦਾ ਬੁਰਾ ਹਾਲ ਹੋਣਾ ਸ਼ੁਰੂ ਹੋ ਗਿਆ, ਲੇਕਿਨ ਉਹ ਸ਼ੁਰੂ ਨਹੀਂ ਕਰ ਸਕੇ। ਕੀ ਕਾਰਨ ਆ? ਜਿਹੜੀ ਬਿਲਡਿੰਗ ਇਨਫਰਾਸਟ੍ਰਕਚਰ ਤਿਆਰ ਆ, ਤੁਸੀਂ ਉਹ ਜੱਚਾ ਬੱਚਾ ਕੇਂਦਰ ਨਕੋਦਰ ਦੇ ਲੋਕਾਂ ਦੇ ਹੈਂਡਓਵਰ ਕਿਉਂ ਨਹੀਂ ਕਰ ਰਹੇ? ਇਹਦਾ ਕਾਰਨ ਕੀ ਆ? ਨਾ ਡਾਕਟਰ, ਨਾ ਸਟਾਫ ਆ, ਉੱਧਰ ਦੀ ਉੱਧਰ ਬਿਲਡਿੰਗ ਬਣੀ ਪਈ ਆ। ਸਾਢੇ ਚਾਰ ਮਹੀਨੇ ਤੋਂ ਬਿਲਡਿੰਗ ਰਾਹ ਦੇਖਦੀ ਪਈ ਆ ਵੀ ਕਦੋਂ ਜੱਚਾ ਬੱਚਾ ਕੇਂਦਰ ਚਾਲੂ ਹੋਊਗਾ। ਆਹ ਸਰਕਾਰ ਦੇ ਹਾਲਾਤ ਆ। ਤੁਸੀਂ ਮੈਮ, ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦਿਓ। ਮੈਂਬਰ ਆਫ ਪਾਰਲੀਮੈਂਟ ਤੁਸੀਂ ਸੁਸ਼ੀਲ ਰਿੰਕੂ ਜੀ ਦੀ ਗੱਲ ਕੀਤੀ ਆ, ਅੱਠ ਮਹੀਨੇ ਨੌਂ ਮਹੀਨੇ ਹੋ ਗਏ, ਕੀ ਉਹਨਾਂ ਨੂੰ ਇਹ ਨੋਟਿਸ ਨਹੀਂ, ਧਿਆਨ 'ਚ ਨਹੀਂ? ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਇਹ ਬਿਲਡਿੰਗ ਬਣੀ ਆ, ਲ- ਬ- ਜਨਤਾ ਦੇ ਪੈਸਿਆਂ ਦੀ ਬਣੀ ਆ, ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਬਣੀ ਆ। ਸਾਢੇ ਚਾਰ ਮਹੀਨੇ ਪੰਜ ਮਹੀਨੇ ਉਹਨੂੰ ਬਣੀ ਨੂੰ ਹੋ ਗਏ ਆ, ਪਰ ਤੁਸੀਂ ਉਹਦਾ ਉਦਘਾਟਨ ਉਡੀਕ ਰਹੇ ਹੋ ਵੀ ਕੌਣ ਉਦਘਾਟਨ ਕਰੇਗਾ, ਕਦੋਂ ਸ਼ੁਰੂ ਹੋਏ। ਕਿਉਂ ਨਹੀਂ ਲੋਕਾਂ ਦੇ ਸਪੁਰਦ ਕਰ ਰਹੇ ਹੋ?
ਸਰ, ਤੁਸੀਂ ਜੱਚਾ ਬੱਚਾ ਕੇਂਦਰ ਦਾ ਜ਼ਿਕਰ ਕੀਤਾ ਤੇ ਮੈਨੂੰ ਵੀ ਸਰ ਯਾਦ ਆ ਗਿਆ, ਮੈਂ ਕਿਸੇ ਰਿਪੋਰਟ ਵੀ ਲਾਈ ਸੀ। ਉਹ ਸਰ ਕਲੀ ਨੂੰ ਲੈ ਕੇ, ਰੰਗ ਨੂੰ ਲੈ ਕੇ ਬੜਾ ਵੱਡਾ ਰੌਲਾ ਪਿਆ ਸੀਗਾ। ਉਸ ਤੋਂ ਬਾਅਦ ਸਰ ਉਹ ਗੱਲ ਵੀ ਠੱਪ ਹੋ ਗਈ, ਕੋਈ ਗੱਲ ਬਣੀ ਨਹੀਂ।
ਜਦੋਂ ਜਦੋਂ ਹਰਦੀਪ ਜੀ ਤੁਸੀਂ ਇਹ ਰਿਪੋਰਟ ਲਾਈ ਸੀ, ਮੈਨੂੰ ਲੱਗਦਾ ਉਸ ਤੋਂ ਬਾਅਦ ਇਹਦੀ ਰੈਨੋਵੇਸ਼ਨ ਦੁਬਾਰਾ ਕਰਕੇ, ਉਹਨੂੰ ਲੀਪਾ ਪੋਥੀ ਕਰਕੇ ਦੁਬਾਰਾ ਫੇਰ ਤਿਆਰ ਕਰਤਾ। ਉਸ ਗੱਲ ਨੂੰ ਵੀ ਚਾਰ ਮਹੀਨੇ ਹੋ ਚੁੱਕੇ ਆ। ਕਿਹਨੂੰ ਉਡੀਕਦੇ ਆ? ਹਸਪਤਾਲ ਦਾ ਹਾਲ ਦੇਖੋ ਕੀ ਬਣਿਆ ਪਿਆ। ਡਾਕਟਰਾਂ ਦੀ ਕਮੀ ਹੈ ਇੱਥੇ, ਦਵਾਈਆਂ ਦੀ ਕਮੀ ਇੱਥੇ ਹੈ, ਟੈਸਟਾਂ ਦੀ ਕਮੀ ਇੱਥੇ ਹੈ, ਸਟਾਫ ਹੈ ਨਹੀਂ, ਨਰਸਿਸ ਹੈ ਨਹੀਂ, ਬੈੱਡ ਹੈ ਨਹੀਂ। ਜੇ ਪੰਜਾਹ ਬੈੱਡ ਦਾ ਹਸਪੀਟਲ ਆ, ਤੀਹ ਬੈੱਡ ਦਾ ਜੱਚਾ ਬੱਚਾ ਕੇਂਦਰ ਸੀਗਾ। ਇੱਕ ਥੀਏਟਰ ਦੇ ਵਿੱਚ ਉੱਥੇ ਹੀ ਪ੍ਰੈਗਨੈਂਸੀ ਸਾਹਿਬ ਹੁੰਦਾ, ਉੱਥੇ ਦੂਜੇ ਆਪਰੇਸ਼ਨ ਹੁੰਦੇ ਆ। ਕਿੰਨੀ ਮਾੜੀ ਹਾਲਾਤ ਆ। ਢਾਈਆਂ ਸਾਲਾਂ ਦੇ ਸਰਕਾਰ ਨੇ ਕੀ ਕੀਤਾ ਹੈਲਥ ਵਾਸਤੇ, ਦੱਸੋ ਮੈਨੂੰ, ਸਮਝਾਓ। ਲੋਕਾਂ ਨੇ ਬਦਲਾਅ ਕਿਹਾ ਸੀਗਾ, ਸਾਨੂੰ ਚੱਕ ਕੇ ਬਾਹਰ ਮਾਰਿਆ, ਅਸੀਂ ਮੰਨਦੇ ਹਾਂ ਇਸ ਗੱਲ ਨੂੰ। ਕਾਂਗਰਸ ਪਾਰਟੀ ਨੂੰ ਬਾਹਰ ਕੱਢਿਆ, ਇਸ ਲਈ ਕੱਢਿਆ, ਇਹਨਾਂ ਨਹੀਂ ਕੰਮ ਕੀਤਾ ਸੀ। ਹੁਣ ਢਾਈ ਸਾਲਾਂ ਨੂੰ ਆਏ ਹੋਵੇ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਉਹ ਕਿਉਂ ਨਹੀਂ ਪੂਰੇ ਹੋ ਰਹੇ?
ਸਰ, ਤੁਸੀਂ ਗੱਲ ਕੀਤਾ ਕਿ ਵਾਅਦੇ ਪੂਰੇ ਨਹੀਂ ਹੋਏ। ਇੱਕ ਸਰ ਮੈਂ ਤੁਹਾਨੂੰ ਹੋਰ ਗੱਲ ਪੁੱਛਦਾ ਵੀ ਦੇਖੋ, ਤੁਸੀਂ ਸਮਾਜ ਸੇਵਕ ਵੀ ਹੋ, ਨਕੋਦਰ ਦੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਵੀ ਹੋ, ਆਮ ਨਾਗਰਿਕ ਵੀ ਹੋ, ਨਕੋਦਰ ਦੇ ਵੋਟਰ ਵੀ ਹੋ, ਆਪਦੇ ਸਹੀ ਦੱਸਿਓ, ਉਹਦੇ ਦਿਲ 'ਤੇ ਹੱਥ ਰੱਖ ਕੇ ਦੱਸਿਓ ਕਿ ਅੱਠ ਮਹੀਨੇ ਹੋ ਗਏ ਆ ਕਿ ਸੁਸ਼ੀਲ ਰਿੰਕੂ ਦਾ ਕੋਈ ਇੱਕ ਕੰਮ ਸਾਨੂੰ ਗਿਣਾ ਦਿਓ ਕਿ ਉਹਨਾਂ ਨੇ ਕੰਮ ਕੀਤਾ, ਇੱਕ ਵੋਟਰ ਹੋਣ ਦੇ ਨਾਤੇ।
ਦੇਖੋ, ਜੇ ਮੈਂ ਟੀਕਾ ਟਿੱਪਣੀ ਕਰੂੰਗਾ, ਆਮ ਜਿਹੜੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਉਹ ਤਾਂ ਕਹਿਣਗੇ ਜੀ ਇਹ ਟੀਕਾ ਟਿੱਪਣੀ ਕਰਦੇ ਆ। ਤੁਸੀਂ ਕਿਹਾ ਇੱਕ ਵੋਟਰ ਸ਼ਹਿਰੀ ਹੋਣ ਦੇ ਨਾਤੇ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਦੋਂ ਦੇ ਜਿੱਤੇ ਆ, ਮੈਂ ਨਕੋਦਰ ਕੋਈ ਪਬਲਿਕ ਮੀਟਿੰਗ ਅਟੈਂਡ ਕਰਦੇ ਨਹੀਂ ਦੇਖਿਆ ਅਜੇ ਤੱਕ।
ਬਿਲਕੁਲ ਜੀ,
ਮੈਂ ਆਪਣੀ ਤੁਹਾਨੂੰ ਗੱਲ ਦੱਸਦਾ, ਅੱਜ ਤੱਕ ਨਾ।
ਤੁਸੀਂ ਅਜੇ ਇੱਕ ਵਾਰ ਹੀ ਦੇਖਿਆ, ਵੈਸੇ ਤੁਹਾਨੂੰ ਦੱਸਣੇ ਚਾਹੀਦੇ ਸੀ, ਤੁਸੀਂ ਵੀ ਲੀਡਰ ਹੋ, ਸ਼ਹਿਰੀ ਪ੍ਰਧਾਨ ਹੋ।
ਨਹੀਂ, ਮੈਂ ਨਹੀਂ ਦੇਖਿਆ ਜੀ, ਨਾ ਮੈਨੂੰ ਪਤਾ ਉਹਨਾਂ ਨੇ ਕੀ ਕੀਤਾ ਸ਼ਹਿਰ 'ਚ, ਸਾਡੇ ਨਕੋਦਰ ਵਾਸਤੇ ਕੀ ਕੀਤਾ, ਕੀ ਉਹਨਾਂ ਨੇ ਦੇਣਾ, ਮੈਂ ਹਾਲੇ ਤੱਕ ਨਹੀਂ ਦੇਖ ਸਕਿਆ ਜੀ।
ਦੂਜੇ ਪਾਸੇ ਸਰ ਇੱਕ ਦੇਖੋ, ਇਸੇ ਚੈਨਲ 'ਤੇ ਜੋ ਦਰਸ਼ਕ ਦੇਖ ਰਹੇ ਹੋ ਕਿ ਇੱਕ ਅਸੀਂ ਰਿਪੋਰਟ ਦਿਖਾਇਆ ਸੀ, ਮੀਟਿੰਗਾਂ ਗੌਰਵ ਜੈਨ ਦੀ ਅਗਵਾਈ ਦੇ ਵਿੱਚ ਮੀਟਿੰਗਾਂ ਕਾਂਗਰਸ ਦੀਆਂ ਹੋਈਆਂ ਸੀ, ਤੁਸੀਂ ਸਰ ਮੀਟਿੰਗਾਂ ਕੀਤੀਆਂ ਸੀ। ਤੁਹਾਡੇ ਜੇਕਰ ਹਲਕਾ ਇੰਚਾਰਜ ਦੀ ਗੱਲ ਕਰੀਏ ਤਾਂ ਮੈਂ ਸ਼ੁਰੂਆਤ ਆਪਾਂ ਥੋੜ੍ਹੀ ਜਿਹੀ ਮੈਂ ਗੱਲ ਨੂੰ ਲੰਬੀ ਹੋ ਜਾਣੀ ਹੈ ਕਿ ਦੇਖੋ, ਸ਼ਾਹਕੋਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਹਲਕਾ ਇੰਚਾਰਜ ਨਹੀਂ ਮਿਲ ਰਿਹਾ ਅਤੇ ਨਕੋਦਰ ਦੀ ਵੀ ਇਹ ਸੀਟ ਹਾਰੇ ਹੋਇਆ ਅਤੇ ਸ਼ਾਹਕੋਟ ਦੀ ਵੀ ਸੀਟਾਂ ਦੋਨੇ ਆਮ ਆਦਮੀ ਪਾਰਟੀ ਕੋਲ, ਇੱਕ ਇੱਕ ਆਮ ਆਦਮੀ ਪਾਰਟੀ ਕੋਲ ਹੈ, ਦੂਜੇ ਪਾਸੇ ਉਹ ਹਲਕਾ ਇੰਚਾਰਜ ਨਹੀਂ ਮਿਲਦਾ ਪਿਆ। ਤਾਂ ਤੁਹਾਡੇ ਜੋ ਹਲਕਾ ਇੰਚਾਰਜ ਆ, ਡਾਕਟਰ ਸ਼ਬਦ ਇੱਕ ਬੜਾ ਵੱਡਾ ਨਵਜੋਤ ਸਿੰਘ ਦਹੀਆ, ਤੁਸੀਂ ਮਿਹਨਤ ਕਰ ਰਹੇ ਹੋ, ਉਹਨਾਂ ਦੀ ਸਰ ਇੰਨੀ ਕੋਈ ਮਿਹਨਤ ਨਹੀਂ, ਨਾ ਤਾਂ ਮੀਟਿੰਗਾਂ ਸਰ, ਨਾ ਕਿਸੇ ਆਮ ਲੋਕਾਂ ਦੇ ਵਿੱਚ ਜ਼ਿਆਦਾ ਵਿਚਰਦੇ, ਕਿ ਕਾਂਗਰਸ ਨੂੰ ਮਜ਼ਬੂਤੀ ਕਰਨ ਲਈ ਉਹਨਾਂ ਦਾ ਥੋੜ੍ਹਾ ਹੱਕ ਨਹੀਂ ਬਣਦਾ ਜੀ?
ਨਹੀਂ ਹਰਦੀਪ ਜੀ, ਹਰਦੀਪ ਜੀ, ਇਹ ਗੱਲ ਕਹਿਣੀ ਤਾਂ ਬੇਈਮਾਨੀ ਹੋਊਗੀ। ਤੁਸੀਂ ਸੋਸ਼ਲ ਮੀਡੀਆ ਜਾ ਕੇ ਦੇਖੋ, ਮੇਰਾ ਖਿਆਲ ਕੋਈ ਦਿਨ ਐਸਾ ਖਾਲੀ ਨਹੀਂ ਹੈਗਾ ਜਿੱਦਣ ਡਾਕਟਰ ਨਵਜੋਤ ਸਿੰਘ ਦਹੀਆ ਨਕੋਦਰ 'ਚ ਨਹੀਂ ਹੁੰਦੇ, ਪਬਲਿਕ ਮੀਟਿੰਗ 'ਚ ਨਹੀਂ ਅਟੈਂਡ ਕਰਦੇ। ਤੁਸੀਂ ਇਹ ਮੈਨੂੰ ਕਹਿਣ 'ਚ ਬੜਾ ਖੁਸ਼ੀ ਹੋ ਰਹੀ ਆ ਵੀ ਡਾਕਟਰ ਨਵਜੋਤ ਸਿੰਘ ਦਹੀਆ ਜੀ ਰਹਿਨੁਮਾਈ ਥੱਲੇ ਜੇ ਮੈਂ ਅੱਜ ਪ੍ਰਧਾਨ ਬਣਿਆ ਸ਼ਹਿਰ ਦਾ ਕਾਂਗਰਸ ਦਾ, ਸਾਡੇ ਬੂਥ ਕਮੇਟੀਆਂ ਤੱਕ ਬਣ ਚੁੱਕੀਆਂ, ਸਾਡੇ ਮੰਡਲ ਕਮੇਟੀ ਤੱਕ ਬਣ ਚੁੱਕੀਆਂ, ਸਾਡੀ ਪਬਲਿਕ ਮੀਟਿੰਗ ਡੇਲੀ ਹੁੰਦੀ ਹੈ ਔਰ ਘੱਟੋ ਘੱਟ ਸੌ ਬੰਦਾ, ਸੌ ਪਰਿਵਾਰ ਅਸੀਂ ਵੱਖ-ਵੱਖ ਏਰੀਏ ਦੇ ਵਿੱਚੋਂ ਕਾਂਗਰਸ ਦੇ ਵਿੱਚ ਸ਼ਾਮਲ ਕਰਵਾ ਚੁੱਕੇ ਹਾਂ। ਡਾਕਟਰ ਨਵਜੋਤ ਸਿੰਘ ਦਹੀਆ ਸਾਡੀ ਮਿਹਨਤ ਸਦਕਾ ਕਾਂਗਰਸ ਪਾਰਟੀ ਨਕੋਦਰ ਦੇ ਵਿੱਚ ਜਿੰਨੀ ਮਿਹਨਤ ਕਰ ਰਹੀ ਆ, ਮੇਰੇ ਹਿਸਾਬ ਨਾਲ ਵੀ ਇੰਨੀ ਮਿਹਨਤ ਅਸੰਭਵ ਆ ਜਿੰਨੀ ਉਹ ਕਰ ਰਹੇ ਦਿਨ ਰਾਤ। ਕੋਈ ਫੰਕਸ਼ਨ ਐਸਾ ਨਹੀਂ ਜਿਹੜੇ ਡਾਕਟਰ ਸਾਹਿਬ ਨਹੀਂ ਅਟੈਂਡ ਕਰਦੇ, ਕੋਈ ਐਸੇ ਹੀ ਪ੍ਰੋਗਰਾਮ ਨਹੀਂ ਹੈਗਾ ਪਬਲਿਕ ਦਾ ਜਿਹਨੂੰ ਨਹੀਂ ਮਿਲਦੇ। ਤੁਸੀਂ ਫੋਨ ਕਰੋ, ਤੁਸੀਂ ਜਾਓ, ਤੁਸੀਂ ਜਿੱਥੇ ਉਹਨੂੰ ਕਹੋਗੇ ਹਾਜ਼ਰ ਹੋਣ ਨੂੰ, ਉਹ ਤੁਹਾਡੇ ਕੋਲ ਹਾਜ਼ਰ ਹੋਣਗੇ। ਅੱਜ ਦੀ ਡੇਟ ਦੇ ਵਿੱਚ ਡਾਕਟਰ ਨਵਜੋਤ ਸਿੰਘ ਦਹੀਆ ਜੋ ਨਕੋਦਰ ਵਾਸਤੇ ਕਰ ਰਹੇ, ਮੈਨੂੰ ਲੱਗਦਾ ਨਹੀਂ ਪਿਛਲੇ ਕਈ ਦਹਾਕਿਆਂ ਤੋਂ ਕਿਸੇ ਲੀਡਰ ਨੇ ਕੀਤਾ ਹੋਊਗਾ।
ਦੇਖੋ, ਆਮ ਲੋਕ ਜਦੋਂ ਅਸੀਂ ਜਨਤਾ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਆ ਕਿ ਜਦੋਂ ਵੋਟਾਂ ਪਈਆਂ ਸੀ ਕਾਂਗਰਸ ਵੀ ਵੱਡਾ ਲਾਮ ਲਸ਼ਕਰ ਲੈ ਕੇ ਆਏ ਸੀ, ਡਾਕਟਰ ਰਣਜੋਤ ਸਿੰਘ ਦਹੀਆ ਕਹਿੰਦੇ ਇਕੱਲੇ ਇਕੱਲੇ ਗਲੀ ਦੇ ਵਿੱਚ ਆਏ ਸੀ, ਕਹਿੰਦੇ ਹੁਣ ਕਾਂਗਰਸ ਦਾ ਦਫਾੜ ਹੋ ਗਈ ਆ, ਕਹਿੰਦੇ ਕੌ ਜੋ ਅਕਾਲੀ ਦਲ ਸੀ ਪਹਿਲਾਂ ਉਹ ਖਤਮ ਸੀ ਅਤੇ ਕਾਂਗਰਸ ਨੂੰ ਵੋਟਾਂ ਨਹੀਂ ਪੈਣੀਆਂ, ਕਹਿੰਦੇ ਇਹਨਾਂ ਦੇ ਵੀ ਹੁਣ ਧੜੇ ਬਣ ਗਏ, ਬਣਦੀ ਨਹੀਂ ਇਹਨਾਂ ਦੀ ਆਪਸ ਵਿੱਚ।
ਨਹੀਂ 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 ਬਿਲਕੁਲ ਇਹ ਗਲਤ ਧਾਰਨਾ ਤੁਹਾਡੀ ਹਰਦੀਪ ਜੀ। ਮੈਂ ਤਾਂ ਇਹ ਕਹੂੰਗਾ ਤੁਸੀਂ ਮੈਨੂੰ ਛੱਡ ਕੇ ਤੁਸੀਂ ਆਮ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ ਜਾ ਕੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਪੁੱਛੋ ਵੀ ਡਾਕਟਰ ਨਵਜੋਤ ਸਿੰਘ ਦਹੀਆ ਆਪਣੇ ਲੈਵਲ 'ਤੇ ਕਿੰਨੀ ਮਿਹਨਤ ਕਰ ਰਹੇ ਆ। ਘਰ ਘਰ ਉਹਨਾਂ ਦੀ ਪਹੁੰਚ, ਇਸ ਟਾਈਮ ਘਰ ਘਰ ਉਹਨਾਂ ਦੀ ਪਹੁੰਚ ਆ, ਬੱਚੇ ਬੱਚੇ ਜ਼ੁਬਾਨ 'ਤੇ ਨਾਮ ਆ ਡਾਕਟਰ ਨਵਜੋਤ ਸਿੰਘ ਦਹੀਆ ਸ਼ਹਿਰ ਦੇ ਹਿੱਤਾਂ ਵਾਸਤੇ, ਪਾ ਆਪਣੀ ਪਾਰਟੀ ਵਾਸਤੇ, ਵਰਕਰਾਂ ਵਾਸਤੇ ਦਿਨ ਰਾਤ ਜਦੋਜਹਿਦ ਕਰ ਰਹੇ ਆ।
ਸਰ, ਆਮ ਲੋਕ ਨਹੀਂ ਕਹਿ ਸਕਦੇ, ਤੁਹਾਡੇ ਵਿਰੋਧੀ ਧਿਰ ਕਹਿੰਦੇ ਆ ਕਿ ਡਾਕਟਰ ਰਮਜੋਤ ਸਿੰਘ ਫੋਟੋਆਂ ਜ਼ਰੂਰ ਪਾਉਂਦੇ, ਕਹਿੰਦੇ ਕਿੱਥੇ ਜਾਂਦੇ ਆ, ਇੱਕ ਸੈਲਫੀ ਕਰ ਕਰਦੇ ਆ, ਕਹਿੰਦੇ ਤੇ ਉਹ ਪਾ ਦਿੰਦੇ ਆ, ਕਹਿੰਦੇ ਅਸੀਂ ਤਾਂ ਦੇਖਿਆ ਨਹੀਂ ਕਦੇ ਵੀ ਉਹ ਕੰਮ ਵੀ ਕੋਈ ਕਰਦੇ ਹੋਣ।
ਨਹੀਂ ਨਹੀਂ ਨਹੀਂ, ਤੁਸੀਂ ਇਹ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਇਹ ਧਾਰਨਾ ਕਿੱਦਾਂ ਲਈ ਆ।
ਅਸੀਂ ਨਹੀਂ, ਇਸ ਤਰ੍ਹਾਂ ਲੀਡਰ ਤੁਹਾਡੇ ਕਹਿ ਰਹੇ ਖੜੇ ਆ, ਬੂਥ ਵਗੈਰਾ ਲੱਗਦੇ ਆ, ਉੱਥੇ ਬੋਲਦੇ ਆ।
ਤੁਸੀਂ ਨਹੀਂ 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 ਬਿਲਕੁਲ ਬਿਲਕੁਲ ਇਹ ਗਲਤ ਧਾਰਨਾ ਵਾ। ਤੁਸੀਂ ਆਮ ਤੌਰ 'ਤੇ, ਮੈਂ ਕਹਿੰਦਾ ਜੀ ਮੈਨੂੰ ਛੱਡੋ, ਮੈਂ ਤਾਂ ਪਾਰਟੀ ਦਾ ਇੱਕ ਸਿਪਾਹੀ ਹਾਂ, ਛੋਟਾ ਜਿਹਾ ਕਾਰਜਕਰਤਾ ਵਾਂ। ਤੁਸੀਂ ਆਪਣੇ ਲੈਵਲ 'ਤੇ ਸ਼ਹਿਰ ਜਾ ਕੇ ਦੇਖੋ, ਕੋਈ ਦਿਨ ਐਸਾ ਖਾਲੀ ਨਹੀਂ ਹੈਗਾ ਜਿਹਦੇ ਡਾਕਟਰ ਸਾਹਿਬ ਨਕੋਦਰ ਨਹੀਂ ਹੁੰਦੇ, ਲੋਕਾਂ ਦੇ ਦੁੱਖ ਤਕਲੀਫਾਂ ਨਹੀਂ ਸੁਣਦੇ। ਕੋਈ ਦਿਨ, ਚਾਹੇ ਉਹ ਫੋਨ 'ਤੇ ਹੋਵੇ, ਵੱਡੇ ਤੋਂ ਵੱਡਾ ਮਸਲਾ ਹੱਲ ਕਰਾਉਣ ਦੀ ਜਦੋਜਹਿਦ ਕਰਦੇ ਡਾਕਟਰ ਨਵਜੋਤ ਸਿੰਘ ਦੇ। ਜੋ ਹਾਲਾਤ, ਚਲੋ ਸਾਡੀ ਸਰਕਾਰ ਨਹੀਂ ਹੈਗੀ, ਮੈਂ ਨਹੀਂ ਕਹਿੰਦਾ ਵੀ ਸੌ 'ਚੋਂ ਸੌ ਪਰਸੈਂਟ ਸਾਡੇ ਕੰਮ ਹੋ ਜਾਂਦੇ, ਪਰ ਜਿਹੜੇ ਲੋਕ ਸਾਡੇ ਕੋਲ ਆਉਂਦੇ ਆ, ਡਾਕਟਰ ਸਾਹਿਬ ਕੋਲ ਅਪਰੋਚ ਕਰਦੇ ਆ, ਕੋਈ ਐਸਾ ਬੰਦਾ ਨਹੀਂ ਇਹ ਕਹੂਗਾ ਵੀ ਡਾਕਟਰ ਸਾਹਿਬ ਨੇ ਉਹਨੂੰ ਟਾਈਮ ਨਹੀਂ ਦਿੱਤਾ, ਡਾਕਟਰ ਸਾਹਿਬ ਨੇ ਉਹਦਾ ਕੰਮ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਸੌ 'ਚੋਂ ਸੌ ਪਰਸੈਂਟ ਮੈਂ ਕਹੂੰਗਾ ਉਹ ਡਾਕਟਰ ਸਾਹਿਬ ਹਰ ਵੇਲੇ ਹਲਕੇ ਦੇ, ਸ਼ਹਿਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ।
ਕਹਿੰਦੇ ਸਰ, ਸਕੀਮ ਸੀਐਮ ਭਗਵੰਤ ਮਾਨ ਨੇ ਪੰਜਾਬ ਨੇ ਕੱਢਿਆ ਕਿ ਤੁਹਾਡੀ ਸਰਕਾਰ ਤੁਹਾਡੇ ਦੁਆਰ, ਕਹਿੰਦੇ ਅਸੀਂ ਤਾਂ ਘਰ ਆ ਕੇ ਕੰਮ ਕਰਾਂਗੇ, ਪੁਰਾਣੀਆਂ ਸਰਕਾਰਾਂ ਕੰਮ ਨਹੀਂ ਸੀ ਕਰਦੀਆਂ। ਅਤੇ ਉਹ ਉੱਥੇ ਜਦੋਂ ਬੂਥ ਵਗੈਰਾ ਲੱਗਦਾ, ਲੋਕ ਕਹਿੰਦੇ ਆ ਕਿ ਵਾਹ ਵਾਹ, ਬੱਲੇ ਬੱਲੇ ਹੋ ਗਈ, ਅਸੀਂ ਆਏ ਸੀ ਅਤੇ ਕੰਮ ਤਾਂ ਸਾਰੇ ਹੀ ਹੋ ਜਾਂਦੇ ਆ। ਉਹਨਾਂ ਦੇ ਵਿੱਚ ਹੀ ਲੋਕ ਕਹਿੰਦੇ ਆ ਕਿ ਨਹੀਂ, ਇਹ ਵਧੀਆ ਬੰਦੇ ਆ, ਕਹਿੰਦੇ ਸਾਨੂੰ ਇਕੱਲੇ ਇਕੱਲੇ ਨੂੰ ਆ ਕੇ ਪੁੱਛਦੇ ਆ।
ਹਰਦੀਪ ਜੀ, ਹਰਦੀਪ ਜੀ ਤੁਸੀਂ ਸਵਾਲ ਬਹੁਤ ਵਧੀਆ ਪੁੱਛਿਆ, ਕਿਤੇ ਮੈਨੂੰ ਪਹਿਲਾਂ ਪੁੱਛ ਲੈਂਦੇ ਤਾਂ ਇੰਟਰਵਿਊ ਆਪਣੀ ਬਹੁਤ ਲੰਬੀ ਹੋ ਜਾਣੀ ਸੀ, ਪਰ ਹੁਣ ਮੈਂ ਤੁਹਾਨੂੰ ਸ਼ਾਰਟ ਜਵਾਬ ਦਊਂਗਾ।
ਕੋਈ ਨਹੀਂ ਸਰ, ਹੁਣ ਵੀ ਜਵਾਬ ਦੇ ਦਿਓ।
ਨਾਂ ਦਿੱਤਾ ਤੁਹਾਡੀ ਸਰਕਾਰ ਤੁਹਾਡੇ ਦੁਆਰ, ਇਹੀ ਨਾਂ ਦਿੱਤਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਸਾਡੀ ਸਰਕਾਰ ਸਾਡੇ ਦੁਆਰ ਆ ਤੇ ਕੈਂਪ ਸਾਰੇ ਨਗਰ ਕੌਂਸਲ ਕਮੇਟੀ ਘਰ ਲੱਗਣੇ ਆ। ਸਾਡੀ ਸਰਕਾਰ ਸਾਡੇ ਦੁਆਰ, ਸਾਡੇ ਮੁਹੱਲੇ 'ਚ, ਸਾਡੇ ਵਾਰਡ 'ਚ ਕੈਂਪ ਲੱਗਣ, ਲੋਕਾਂ ਨੂੰ ਪਤਾ ਲੱਗੇ ਇੱਥੇ ਸੁਵਿਧਾ ਸੈਂਟਰ ਦਾ ਕੰਮ ਹੋ ਰਿਹਾ ਜੀ, ਇੱਥੇ ਪਾਸਪੋਰਟ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਜੀ, ਇੱਥੇ ਨੀਲੇ ਕਾਰਡਾਂ ਦਾ ਸੋਧ ਹੋ ਰਹੀ ਹੈ ਜੀ, ਇੱਥੇ ਡਾਕਟਰ ਬੈਠੇ ਆ ਜੀ, ਇੱਥੇ ਆਹ ਬੈਠੇ ਆ। ਉਹ ਜਦ ਜਾਣਾ ਹੀ ਸਾਰੇ ਸ਼ਹਿਰ ਨੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਵਾ, ਉਹ ਸਾਡੀ ਸਰਕਾਰ ਸਾਡੇ ਦੁਆਰ ਕਿੱਦਾਂ ਹੋ ਗਈ? ਮੇਰੀ ਵਾਰਡ ਨੰਬਰ ਪੰਦਰਾਂ, ਮੇਰੀ ਮਿਸਿਸ ਦੀ ਵਾਰਡ ਨੰਬਰ ਪੰਦਰਾਂ ਵਾ, ਜਾਂ ਵਾਰਡ ਨੰਬਰ ਆਪਾਂ ਲਾ ਲਈਏ ਇੱਕ ਵਾ, ਜਾਂ ਵਾਰਡ ਨੰਬਰ ਦੋ ਲਾ ਲਈਏ, ਠੀਕ ਆ, ਇੱਕ ਦੋ ਕੈਂਪ ਨਾਲ ਲਾਏ ਆ ਪਰ ਉਹ ਪੂਰੀ ਤਰ੍ਹਾਂ ਫੇਲ ਹੋਏ ਆ। ਆਪਾਂ ਜੇ ਕੋਈ ਕੰਮ ਕਰਾਉਣਾ, ਸੁਵਿਧਾ ਸੈਂਟਰ ਜਾਣਾ, ਉਹ ਸਾਨੂੰ ਤਾਂ ਵੈਸੇ ਹੀ ਬਿਲਕੁਲ ਨਾਲ ਆ। ਆਪਾਂ ਸਾਰੀ ਟੀਮ ਲਿਆ ਕੇ ਉੱਥੇ ਬਿਠਾਈਏ ਤਾਂ ਜੇ ਸਾਰੇ ਕੰਮ ਉੱਥੇ ਫੌਰੀ ਤੌਰ 'ਤੇ ਮੌਕੇ 'ਤੇ ਹੋਣੇ ਹੋਣ। ਤੁਹਾਡੀ ਸਰਕਾਰ ਤੁਹਾਡੇ ਦੁਆਰ ਦਾ ਮਤਲਬ ਕੀ ਵੀ ਤੁਹਾਡੇ ਮੁਹੱਲੇ 'ਚ, ਤੁਹਾਡੇ ਘਰ, ਤੁਹਾਡੇ ਵਾਰਡ 'ਚ ਹਲੇ ਤੱਕ ਪੂਰੇ ਜਿੰਨੇ ਵੀ ਕੈਂਪ ਲੱਗੇ ਆ, ਨਗਰ ਕੌਂਸਲ ਨਕੋਦਰ ਅੱਸੀ ਪਰਸੈਂਟ ਕੈਂਪ ਉੱਥੇ ਲੱਗੇ ਆ। ਜੇ ਕਿਸੇ ਨੇ ਪਾਲਮ ਵਿਹਾਰ ਤੋਂ ਆਉਣਾ, ਉਹ ਨਗਰ ਕੌਂਸਲ ਆਊਗਾ, ਆਪਣੇ ਮੁਹੱਲੇ ਆਪਣਾ ਕੰਮ ਕਰਾਊਗਾ। ਦੁਆਰ ਸਾਡੇ ਕਿੱਦਾਂ ਹੋਈ ਸਰਕਾਰ, ਮੈਨੂੰ ਦੱਸੋ, ਸਮਝਾਓ।
ਮੈਂ ਸਰ ਤੁਹਾਨੂੰ ਮੈਂ ਸਮਝਾ ਦੇਣਾ ਕਿ ਤੁਹਾਡੇ ਦੁਆਰ ਕਿੱਦਾਂ। ਨਗਰ ਕੌਂਸਲ ਦੇ ਵਿੱਚ ਤੁਸੀਂ ਦੇਖ ਲਓ, ਉਹਨਾਂ ਨੇ ਵੱਡਾ ਸਾਰਾ ਬੋਰਡ ਲਾਤਾ ਕਿ ਨਗਰ ਕੌਂਸਲ ਸਾਡਾ, ਭਗਵੰਤ ਮਾਨ ਸੀ ਐਮ ਦਾ, ਤੇ ਫਿਰ ਉਹਨਾਂ ਦੀ ਹੋ ਗਈ ਨਾ ਉੱਥੇ।
ਮੈਂ ਤਾਂ ਤੁਹਾਨੂੰ ਅੱਗੇ ਕਹਿ
ਉਹ ਕਹਿੰਦੇ ਆ ਕਿ ਸਾਡੇ ਸਾਡਾ ਹੀ ਦਵਾਰ ਆ ਤੇ ਸਾਡੇ ਕੋਲ ਆਓ।
ਮੈਂ ਤਾਂ ਇਹੀ ਕਹੀ ਜਾਂਦਾ ਜੀ, ਆਲਰੇਡੀ ਜਿਹੜਾ ਦੁਆਰ ਦਾ ਮੈਨੂੰ ਮਤਲਬ ਸਮਝਾ ਦੇਣ। ਇਹ ਜੇ ਕੈਂਪ ਲੱਗਦੇ, ਜੇ ਕੈਂਪ ਹੀ ਨਗਰ ਕੌਂਸਲ ਨਕੋਦਰ ਦਫ਼ਤਰ ਲੱਗਣੇ ਆ, ਤੇ ਸਾਡੀ ਸਰਕਾਰ ਸਾਡੇ ਦੁਆਰ ਕਿੱਦਾਂ ਹੋਈ? ਸਾਨੂੰ ਤਾਂ ਸੁਵਿਧਾ ਸੈਂਟਰ ਜ਼ਿਆਦਾ ਨੇੜੇ ਆ, ਸਾਨੂੰ ਤਾਂ ਹਸਪੀਟਲ ਸਾਡੇ ਘਰ ਤੋਂ ਜ਼ਿਆਦਾ ਨੇੜੇ ਆ, ਸਾਨੂੰ ਤਾਂ ਤਹਿਸੀਲ ਸਾਡੇ ਘਰ ਤੋਂ ਜ਼ਿਆਦਾ ਨੇੜੇ ਆ। ਜੇ ਅਸੀਂ ਆਉਣਾ ਹੀ ਨਗਰ ਕੌਂਸਲ ਦੇ ਵਿੱਚ ਵਾ, ਸੌ ਦੇ ਵਿੱਚੋਂ ਅੱਸੀ ਪਰਸੈਂਟ ਕੈਂਪ ਉੱਥੇ ਲੱਗਣੇ ਆ, ਤੇ ਸਾਡੀ ਸਰਕਾਰ ਸਾਡੇ ਦੁਆਰ ਕਿੱਦਾਂ ਹੋਈ, ਮੈਨੂੰ ਸਮਝਾਓ।
ਸਰ ਮੈਂ
ਮੈਂ ਤਾਂ ਡੈਫੀਮੇਸ਼ਨ ਗਲਤ ਕਰਦਾ ਕਰਨਾ ਵਾ ਜੋ ਇਹਨਾਂ ਨੇ ਕੀਤਾ।
ਤੁਸੀਂ ਸਰ ਮੇਰੇ ਤੋਂ ਵੱਡੇ ਹੋ, ਤੁਸੀਂ ਸੀਨੀਅਰ ਹੋ, ਪਰ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਸਰ ਕਰਦਾ ਥੋੜ੍ਹੀ ਜਿਹੀ ਆਪਾਂ ਮੈਂ ਸਮਝਾ ਦੇਣਾ। ਉਹ ਸਰ ਇਸ ਤਰ੍ਹਾਂ ਕਿ ਦੇਖੋ, ਤੁਸੀਂ ਨਗਰ ਕੌਂਸਲ ਗਏ ਹੋ ਸਰ?
ਬਿਲਕੁਲ ਜੀ।
ਉੱਥੇ ਬੋਰਡ ਦੇਖਿਆ ਸੀ ਭਗਵੰਤ ਮਾਨ ਦਾ ਵੱਡਾ?
ਨਹੀਂ, ਮੈਂ ਧਿਆਨ ਨਹੀਂ ਦਿੱਤਾ ਜੀ।
ਉੱਥੇ ਜਾ ਕੇ ਦੇਖਿਓ ਤੇ ਲਿਖਿਆ ਹੋਇਆ, ਉਹਦਾ ਮਤਲਬ ਹੈ ਕਿ ਸਾਡੀ ਸਰਕਾਰ ਸਾਡਾ ਇਹੀ ਦਵਾਰ, ਤੇ ਉਹ ਉੱਥੇ ਉਹਨਾਂ ਦਾ ਸਾਰਾ ਕੁਛ ਆ। ਫਿਰ ਤੁਸੀਂ ਇੱਕ ਵਾਰ ਬਿਜਲੀ ਘਰ ਦੇ ਅੱਗੇ ਜਾਓ, ਉੱਥੇ ਬੋਰਡ ਲੱਗਿਆ ਹੋਊਗਾ, ਤੇ ਫਿਰ ਇਹਨਾਂ ਦਾ ਸਾਰਾ ਕੁਛ ਤਾਂ ਆਮ ਆਦਮੀ ਪਾਰਟੀ ਤਾਂ ਹੋ ਗਿਆ, ਇਹੀ ਉਹਨਾਂ ਦੀ, ਤਾਂ ਹੀ ਉਹ ਕਹਿੰਦੇ ਆ ਕਿ ਸਾਡਾ ਦਰਬਾਰ ਆ ਤੇ ਸਾਡੇ ਕੋਲ ਤੁਸੀਂ ਆਓ।
ਹਰਦੀਪ ਹਰਦੀਪ ਜੀ, ਮੈਂ ਤਾਂ ਇਹ ਬੇਨਤੀ ਤੁਹਾਨੂੰ ਕਰਦਾ ਵਾਂ, ਚਾਹੇ ਉਹ ਨੀਲੇ ਕਾਰਡ ਦੇ ਕੋਈ ਫੋਰਮ ਆ, ਚਾਹੇ ਉਹ ਆਧਾਰ ਕਾਰਡ ਦੀ ਸੋਧ ਹੁੰਦੀ ਨਹੀਂ ਉੱਥੇ, ਪਹਿਲੀ ਗੱਲ ਤਾਂ ਉਹ ਤਾਂ ਜਾਣਾ ਹੀ ਸੁਵਿਧਾ 'ਚ ਪੈਂਦਾ, ਸਾਂਝ ਕੇਂਦਰ ਜਾਣਾ ਪੈਂਦਾ।
ਅਸਲ ਦੇ ਵਿੱਚ ਇਹ ਚੀਜ਼ ਆ।
ਮੈਨੂੰ ਇਹ ਦੱਸੋ ਵੀ ਜਿਹੜੇ ਬੰਦੇ ਜਾ ਰਹੇ ਆ ਉੱਥੇ, ਉਹਨਾਂ ਵਿੱਚੋਂ ਤੁਸੀਂ, ਮੈਂ ਨਹੀਂ ਕਹਿੰਦਾ, ਮੇਰੀ ਮੇਰੀ ਗੱਲ ਸੁਣੋ, ਤੁਸੀਂ ਕੈਂਪ ਜਾਓ, ਹਾਂ ਠੀਕ ਆ, ਸੁਣੋ ਸੁਣੋ ਤੁਸੀਂ ਸੁਣੋ, ਸੌ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਨੱਬੇ ਪਰਸੈਂਟ ਬੰਦੇ ਵਿਚਾਰੇ ਉੱਥੇ ਜਾ ਕੇ ਤੇ ਵਾਪਸ ਨਾ ਆਉਂਦੇ ਹੋਣਗੇ ਤੇ ਬਿਨਾਂ ਕੰਮ ਤੋਂ।
ਉਹਨਾਂ ਦੀ ਵੀ ਸੁਣੀ ਸੀ, ਚਲਾਉਣੀ ਆਪਾਂ ਵੀਡੀਓ ਚਲਾਉਣੀ ਹੈ ਸਰ। ਹਾਂਜੀ
ਹਾਂ, ਤੁਸੀਂ ਨੀਲੇ ਕਾਰਡ ਦੇ ਫਾਰਮ ਭਰੇ ਆ, ਉੱਥੇ ਰੱਖ ਕੇ ਆ ਜਾਂਦੇ ਆ। ਮੈਨੂੰ ਦੱਸੋ ਲੋਕਾਂ ਨੂੰ ਰਿਜ਼ਲਟ ਕੀ ਦਿੱਤਾ? ਜੇ ਨੀਲਾ ਕਾਰਡ ਦਾ ਕੋਈ ਫਾਰਮ ਲੈ ਕੇ ਆਇਆ, ਉਹ ਤਾਂ ਅਸੀਂ ਵੀ ਲੈ ਸਕਦੇ, ਤੁਸੀਂ ਵੀ ਲੈ ਕੇ ਦੇ ਸਕਦੇ ਆ ਸਿਵਲ ਸਪਲਾਈ ਡਿਪਾਰਟਮੈਂਟ ਦੇ ਵਿੱਚ, ਜਾਂ ਤਾਂ ਉਹਦਾ ਹੱਲ ਉੱਥੇ ਮੌਕੇ 'ਤੇ ਹੋ ਜਾਵੇ, ਹਾਂ ਜੀ ਤੁਹਾਡਾ ਨੀਲਾ ਕਾਰਡ ਨਗਰ ਕੌਂਸਲ ਦੀ ਰਿਪੋਰਟ ਹੋ ਗਈ ਆ, ਸਿਵਲ ਸਪਲਾਈ ਰਿਪੋਰਟ ਹੋ ਗਈ ਆ, ਤੁਹਾਡਾ ਨੀਲਾ ਕਾਰਡ ਬਣ ਗਿਆ। ਉਹ ਇੰਨੇ ਲੋਕ ਪਰੇਸ਼ਾਨ ਹੋ ਰਹੇ, ਲੋਕਾਂ ਨੂੰ ਇੰਨੀ ਆਸ ਵੱਧ ਚੁੱਕੀ ਆ। ਉਹ ਮੰਨ ਮੰਨ ਕੇ ਚੱਲੋ ਸ਼ਹਿਰ ਦੇ ਵਿੱਚ ਪੰਜ ਹਜ਼ਾਰ ਨੀਲਾ ਕਾਰਡ ਅਪਲਾਈ ਹੋ ਗਿਆ, ਕੀ ਪੰਜ ਹਜ਼ਾਰ ਬਣੂਗਾ? ਵਾਅਦਾ ਕਰੂਗੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵਾਅਦਾ ਕਰੂਗੀ ਵੀ ਨਕੋਦਰ ਵਿੱਚੋਂ ਚਾਰ ਹਜ਼ਾਰ ਕਾਰਡ ਅਪਲਾਈ ਹੋ ਗਿਆ, ਉਹ ਚਾਰ ਹਜ਼ਾਰ ਦਾ ਚਾਰ ਹਜ਼ਾਰ ਨੂੰ ਨੀਲਾ ਕਾਰਡ ਇਸ਼ੂ ਹੋਣਾ ਹੀ ਹੋਣਾ? ਫਿਰ ਤਾਂ ਮੰਨੀਏ ਵੀ ਤੁਹਾਡੀ ਸਰਕਾਰ ਤੁਹਾਡੇ ਦੁਆਰ।
ਹਾਂ ਸਰ, ਤੁਸੀਂ ਗੱਲ ਕਰ ਰਹੇ ਸੀ, ਚੱਲ ਨਕੋਦਰ ਤੋਂ ਥੋੜ੍ਹਾ ਜਿਹਾ ਲਾਸਟ ਮੇਰਾ ਸਵਾਲ ਆ, ਔਰ ਮੁੱਦਾ ਕਾਫੀ ਜ਼ਿਆਦਾ ਵੱਡਾ, ਸੁਖਪਾਲ ਖਹਿਰਾ ਵੀ ਆਇਆ ਸੀ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਇਹ ਸਰ ਸਰਕਾਰ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਹੀਂ, ਇਸ ਤੇ ਕੇਜਰੀਵਾਲ ਖਾਸ ਕਰਕੇ ਵੱਡੇ ਮੁਨਾਫੇ ਗਿਣਾਉਂਦਾ ਸੀ, ਔਰ ਸੀ ਐਮ ਭਗਵੰਤ ਮਾਨ ਨੇ ਕਹਿੰਦਾ ਸੀ ਕਿ ਇੰਨੀ ਕੁ ਦਾ ਇਨਕਮ ਆ, ਕਹਿੰਦਾ ਅਸੀਂ ਰੇਤੇ ਤੋਂ ਹੀ ਕਰ ਲਾਂਗੇ, ਇਹ ਤੋਂ ਪੈਸੇ ਆ ਜਾਣੇ ਆ ਤੇ ਬਸ ਅਸੀਂ ਤਾਂ ਪੰਜਾਬ ਦੀ ਬੱਲੇ ਬੱਲੇ ਕਰਾ ਦੇਣੀ ਆ। ਪਰ ਸਰ ਲੋਕ ਕੁਛ ਰੋ ਰਹੇ ਆ, ਉਹ ਕਹਿੰਦੇ ਆ ਕਿ ਦੇਖੋ ਇਹਨਾਂ ਦਾ ਇਨਕਲਾਬ ਆ ਸਕਦਾ, ਭਗਵੰਤ ਮਾਨ ਦਾ, ਕੇਜਰੀਵਾਲ ਦਾ, ਇਹਨਾਂ ਨੂੰ ਕਮਾਈ ਤਾਂ ਹੋ ਸਕਦੀ ਆ, ਮੁਨਾਫਾ ਵੀ ਕਹਿੰਦੇ ਇਹ ਨਾਲ ਹੀ ਲੈ ਗਿਆ, ਸਾਨੂੰ ਤਾਂ ਕਦੇ ਕੁਛ ਬਚਿਆ ਨਹੀਂ, ਸਾਡੀਆਂ ਤਾਂ ਜ਼ਮੀਨਾਂ ਵਿੱਚ ਡੱਗ ਗਿਆ, ਕਿੱਦਾਂ ਪਹਿਲਾਂ ਪਾਣੀ ਆਇਆ ਸੀ ਦੁਬਾਰਾ ਆ ਗਿਆ, ਤੇ ਕਹਿੰਦੇ ਅਸੀਂ ਤਾਂ ਦਰਿਆ ਦੇ ਵਿੱਚ ਰੁੜ ਜਾਂਗੇ।
ਭਾਜੀ ਹਰਦੀਪ ਜੀ, ਤੁਸੀਂ ਚਲੋ ਫਿਰ ਉਹ ਗੱਲ ਉੱਥੇ ਆਏ ਨਹੀਂ, ਮੈਨੂੰ ਪੁੱਛਿਆ, ਮੈਂ ਤੁਸੀਂ ਕਹਿਣਾ ਜੀ ਇਹ ਪਾਰਟੀ ਦੇ ਪਾਰਟੀ ਦੇ ਪਾਰਟੀ ਦੇ ਪਾਰਟੀ ਦੇ ਦੂਜੀ ਪਾਰਟੀ ਦੇ ਵਿਰੋਧ 'ਚ ਬੋਲਦੇ ਆ।
ਮੈਂ ਕਿਹਾ ਤੁਹਾਡੇ ਜ਼ਬਾਨੀ ਸੁਣ ਲਵਾਂ ਨਾ, ਤੁਸੀਂ ਸ਼ਹਿਰੀ ਪ੍ਰਧਾਨ ਹੋ, ਇਹ ਪੇਂਡੂ ਮਸਲਾ, ਤੁਸੀਂ ਸ਼ਹਿਰੀ ਪ੍ਰਧਾਨ ਹੋ।
ਸਰਕਾਰ ਇਹ ਕਿਹਨਾਂ ਮੁੱਦਿਆਂ 'ਤੇ ਆਈ ਸੀ? ਕਰਪਸ਼ਨ, ਐਜੂਕੇਸ਼ਨ, ਹੈਲਥ, ਮਾਈਨਿੰਗ। ਸਭ ਤੋਂ ਵੱਡਾ ਮੁੱਦਾ ਆਪਾਂ ਕਹਿ ਦਈਏ ਨਸ਼ਿਆਂ ਦਾ ਅਤੇ ਮਾਈਨਿੰਗ ਦਾ ਸੀਗਾ, ਠੀਕ ਹੈ, ਸਭ ਤੋਂ ਵੱਡਾ ਮੁੱਦਾ ਸੀਗਾ। ਇਹਨਾਂ ਨੇ ਵਾਅਦਾ ਕੀਤਾ ਸੀ ਪੰਜ ਰੁਪਏ ਉੱਥੇ ਅਤੇ ਸੱਤ ਰੁਪਏ ਪਹੁੰਚ ਰੇਤਾ ਦੀ। ਮੈਂ ਕਿਹਾ ਚੈਲੰਜ ਕਰਦਾ ਮੈਂ, ਤੁਸੀਂ ਦਰਿਆ ਦੇ ਦੋ ਕਿਲੋਮੀਟਰ ਬਾਹਰ ਆ ਜਾਓ ਦੁਕਾਨਾਂ 'ਤੇ, ਜੇ ਤੁਹਾਨੂੰ ਤੀਹ ਤੋਂ ਪੈਂਤੀ ਰੁਪਏ ਫੁੱਟ ਰੇਤਾ ਮਿਲ ਜਾਵੇ, ਜੋ ਕੋ ਦੇਣਾ। ਇਹੀ ਗੱਲ ਆ, ਤੁਸੀਂ ਲਾਗੇ ਰਹਿੰਦੇ ਹੋਣੇ ਦਰਿਆ ਦੇ, ਦੇਖੋ ਤੀਹ ਤੋਂ ਪੈਂਤੀ ਰੁਪਏ ਤੋਂ ਘੱਟ ਕਿਤੇ ਰੇਤਾ ਹੈ?
ਬਿਲਕੁਲ ਜੀ।
ਹੈ ਫੁੱਟ ਜੀ?
ਇਹ ਸਰ ਸਰ ਤੁਸੀਂ ਲਿਆ ਕੇ ਦੇ,
ਤੁਸੀਂ ਮੈਨੂੰ ਨਾ ਪੁੱਛੋ, ਤੁਸੀਂ ਸਾਰੇ ਸ਼ਹਿਰ 'ਚ ਪੁੱਛ ਲਓ, ਪੂਰੇ ਪੰਜਾਬ ਦੇ ਅਲੱਗ-ਅਲੱਗ ਦਰਿਆ ਦੇ ਸ਼ਹਿਰ 'ਚ ਪੁੱਛ ਲਓ ਵੀ ਕਿਤੇ ਹੈਗੀ ਆ, ਔਰ ਕਿਸੇ ਨੂੰ ਪੰਜ ਰੁਪਏ ਫੁੱਟ ਮਿਲਦੀ ਆ, ਇਹ ਵੀ ਪਤਾ ਕਰ ਲਓ।
ਤੁਸੀਂ ਸਰ ਕਦੋਂ ਕਮਰਾ ਵਗੈਰਾ ਪਾਵਾਂਗੇ, ਤੁਸੀਂ ਆ ਜਾਓ, ਆਪਾਂ ਚੱਲਾਂਗੇ ਨਾ, ਪਤਾ ਲੱਗ ਜੂਗਾ।
ਅਸੀਂ ਭੁਗਤਿਆ ਜੀ, ਅਸੀਂ ਭੁਗਤਿਆ ਜੀ ਪੈਂਤੀ ਰੁਪਈਏ।
ਪੈਂਤੀ ਰੁਪਈਏ
ਤੁਸੀਂ ਗੱਲ ਤਾਂ ਕਰੋ, ਜਿਹੜੇ ਮਰਜ਼ੀ ਸ਼ਹਿਰ ਦੀ ਦੁਕਾਨ ਤੋਂ ਪੁੱਛ ਲਓ, ਦੇਖੋ ਰਿਟੇਲ ਜਿਹੜਾ ਬੰਦੇ ਨੇ ਇੱਕ ਦੋ ਟਰਾਲੀਆਂ ਲੈਣੀਆਂ, ਉਹ ਨਹੀਂ ਮਿਲ ਰਹੀ ਜੀ।
ਉਹਨਾਂ ਲਈ ਇਨਕਲਾਬ ਨਹੀਂ ਆਇਆ।
ਨਹੀਂ ਇਨਕਲਾਬ ਆਇਆ। ਦੱਸੋ, ਜਿਹੜੀ ਗੱਲ ਕਹਿੰਦੇ ਸੀ ਕਿੰਨੇ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਆਊਗਾ, ਐਕਸਾਈਜ਼ ਤੋਂ ਆਊਗਾ, ਉਹ ਦਿਖਾ ਦੇਣ ਨਾ ਕਿੱਥੇ ਆ ਗਿਆ। ਜੇ ਅੱਜ ਪਾਰਟੀਆਂ ਦੂਜੀਆਂ ਬੋਲਦੀਆਂ ਵਾ, ਠੀਕ ਆ, ਉਹਨਾਂ ਨੇ ਬੋਲਣਾ। ਇਹ ਇਸ ਮੁੱਦੇ 'ਤੇ ਸਰਕਾਰ ਪੰਜਾਬ 'ਚ ਆਈ ਸੀਗੀ, ਬਾਨਵੇਂ ਐਮ ਐਲ ਏ ਸਾਡੇ ਅਠਾਰਾਂ ਰਹਿ ਗਏ ਸੀਗੇ, ਇਸ ਕਰਕੇ ਰਹਿ ਗਏ ਸੀ, ਇਹਨਾਂ ਨੇ ਇਨਕਲਾਬ ਲਿਆਉਣਾ। ਉਹ ਬਾਨਵੇਂ ਦੇ ਬਾਨਵੇਂ ਕਿੱਥੇ ਇਨਕਲਾਬ ਗਿਆ? ਉਹ ਕੋਈ ਪੁੱਛੋ ਸੀ ਵੀ ਹਾਂ ਗੱਲ ਕਰਨ ਨੂੰ ਤਿਆਰ ਹੈ ਇਸ ਮੁੱਦਿਆਂ 'ਤੇ?
ਸਰ ਆਪਾਂ ਉਹ ਦਰਿਆ ਵਾਲੀ ਸਾਈਡ ਤੋਂ ਆਪਾਂ ਵਾਪਸ ਆ ਜਾਂਦੇ ਹਾਂ। ਗੱਲ ਹੈ ਕਿ ਸਰ ਫਿਰ ਉਹੀ ਗੱਲ ਕਿ ਨਕੋਦਰ ਦੀ, ਸਰ ਨਕੋਦਰ ਦੇ ਮੇਰੇ ਕੋਲ ਸਰ ਸਵਾਲ ਹੀ ਖਤਮ ਹੋਏ ਨੇ, ਇੰਨੀਆਂ ਖਬਰਾਂ ਲਾਤੀਆਂ, ਸਰ ਕੋਈ ਨਹੀਂ। ਕੀ ਕਹਿਣਾ ਚਾਹੋਗੇ ਹੁਣ? ਸਵਾਲ ਵੀ ਆਪ ਹੀ ਤਿਆਰ ਕਰ ਲਓ ਅਤੇ ਉੱਤਰ ਵੀ ਆਪ ਹੀ ਦੇ ਦਿਓ।
ਭਾਜੀ ਹਾਲਾਤ ਨਕੋਦਰ ਦੇ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਅਸੀਂ ਤਾਂ ਕਹਿ ਕੇ ਅਫਸਰਸ਼ਾਹੀ ਨੂੰ ਥੱਕ ਗਏ ਹਾਂ ਬਈ ਆਹ ਕੰਮ ਸੁਧਾਰ ਲਓ, ਆਹ ਸੜਕ ਬਣਾ ਦਿਓ, ਆਹ ਚੌਂਕ ਬਣਾ ਦਿਓ। ਜੋ ਹਾਲਾਤ ਆ, ਨਗਰ ਕੌਂਸਲ ਨੂੰ ਕਹੀਏ ਉਹਨਾਂ ਕੋਲ ਪੈਸੇ ਹੈ ਨਹੀਂ, ਫੰਡਿੰਗ ਹੈ ਨਹੀਂ, ਮਤਲਬ ਹਰ ਪਾਸੇ ਜੀ ਬੁਰਾ ਹਾਲ ਹੋਇਆ ਪਿਆ ਹਰ ਪਾਸੇ। ਚਾਹੇ ਉਹ ਤੁਸੀਂ ਟ੍ਰੈਫਿਕ ਦਾ ਦੇਖ ਲਓ, ਤੁਸੀਂ ਇਨਕਰੋਚਮੈਂਟ ਦਾ ਦੇਖ ਲਓ, ਤੁਸੀਂ ਸ਼ਹਿਰ ਦੇ ਸੀਵਰੇਜ ਸਿਸਟਮ ਦੇ, ਮਤਲਬ ਕੋਈ ਵੀ ਗੱਲ ਦੇਖ ਲਓ ਵੀ ਸੌ ਪਰਸੈਂਟ ਆਪਾਂ ਨਹੀਂ, ਮੈਂ ਨਹੀਂ ਕਹਿੰਦਾ ਸੌ ਪਰਸੈਂਟ ਹੋ ਸਕਦੀ, ਉਹ ਯਾਰ ਪੰਜਾਹ ਸੱਠ ਪਰਸੈਂਟ ਤਾਂ ਕਰ ਦਿਓ। ਤੁਸੀਂ ਤੁਸੀਂ ਜਿਸ ਮੁੱਦਿਆਂ 'ਤੇ ਆਏ ਆ, ਕੁਝ ਮੁੱਦੇ ਤਾਂ ਪੂਰੇ ਕਰ ਦਿਓ। ਕੋਈ ਮੁੱਦਾ ਵੀ ਮੈਂ ਇਹ ਕਹੂੰਗਾ ਵੀ ਪੂਰਾ ਨਹੀਂ ਕਰ ਸਕੀ ਇਹ ਢਾਈਆਂ ਸਾਲਾਂ 'ਚ ਆਮ ਆਦਮੀ ਪਾਰਟੀ ਸਰਕਾਰ। ਔਰ ਮੈਂ ਉਮੀਦ ਰੱਖਦਾ ਵਾਂ ਜਿਹੜੇ ਇਹਨਾਂ ਦੇ ਬਾਕੀ ਬਚਦੇ ਸਮਾਂ ਹੈਗਾ ਵਾ, ਪਰਮਾਤਮਾ ਸੁੱਖ ਸਬੀਲੀ ਲੰਘਾਵੇ, ਸਾਡਾ ਪੰਜਾਬ ਨੂੰ ਮਾੜਾ ਮੋਟਾ ਅਗਾਂਹ ਜੀਣ ਜੋਗਾ ਛੱਡ ਦੇਣ, ਜੋ ਹਾਲਾਤ ਬਣ ਚੁੱਕੇ ਪੰਜਾਬ ਦੇ।
ਸਰ ਲਾਸਟ ਤਾਂ ਫਿਰ ਸਰ ਇਹੀ ਹੈ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਰ।
ਬਹੁਤ ਬਹੁਤ ਧੰਨਵਾਦ।
ਤਾਂ ਸ਼ਹਿਰੀ ਪ੍ਰਧਾਨ ਗੌਰਵ ਜੈਨ ਦੇ ਨਾਲ ਗੱਲਬਾਤ ਕੀਤੀ ਹੈ। ਪ੍ਰਧਾਨ 'ਚ ਉਹ ਸ਼ਹਿਰ ਦੇ ਆ, ਪਰ ਮੁੱਦਿਆਂ ਦਾ ਸਾਰਾ ਪਤਾ, ਇੱਥੋਂ ਤੱਕ ਹੈ ਕਿ ਆਪਾਂ ਜੇਕਰ ਦਰਿਆ ਵਾਲੀ ਸਾਈਡ ਜਾਣਾ ਹੋਵੇ ਤੇ ਪੱਚੀ ਤੀਹ ਮਿੰਟ ਨਹੀਂ, ਘੰਟਾ ਲੱਗ ਜਾਂਦਾ ਜਾਂਦਾ ਜਾਂਦਾ, ਤੇ ਜਵਾਬ ਉਹਨਾਂ ਨੇ ਉਹ ਵੀ ਦੇ ਦਿੱਤੇ ਆ ਜਿੱਥੇ ਮਾਈਨਿੰਗ ਹੁੰਦੀ ਆ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਆ, ਤੁਹਾਡੀ ਰਾਏ ਕੀ ਹੈ? ਕੀ ਤੁਸੀਂ ਚਾਹੁੰਦੇ ਹੋ ਆਪਾਂ ਦੁਬਾਰਾ, ਜਿੱਦਾਂ ਕਿ ਗੌਰਵ ਜੈਨ ਦੀ ਕੀਤੀ ਇੰਟਰਵਿਊ, ਹੋਰਾਂ ਦੀ ਵੀ ਆਪਾਂ ਇੰਟਰਵਿਊ ਕਰੀਏ? ਪਰ ਇੱਕ ਗੱਲ ਪੱਕੀ ਹੈ, ਜੇਕਰ ਸ਼ਹਿਰੀ ਪ੍ਰਧਾਨ ਆ ਤਾਂ ਆਪਾਂ ਲਗਾਤਾਰ ਇਹਨਾਂ ਦੇ ਨਾਲ ਜੁੜੇ ਰਹਾਂਗੇ, ਬਣਾ ਰਹਾਂ ਬਣੇ ਰਹਾਂਗੇ ਲਗਾਤਾਰ। ਜੋ ਆਮ ਲੋਕਾਂ ਦੀ ਆਵਾਜ਼ ਇਨਸਾਨ ਉਠਾਉਂਦਾ ਤਾਂ ਆਪਾਂ ਉਹਨਾਂ ਦੀ ਆਵਾਜ਼ ਅੱਗੇ ਤੱਕ ਪਹੁੰਚਾਵਾਂਗੇ। ਪਹੁੰਚਾਉਣੀ ਤਾਂ ਹੁੰਦੀ ਹੈ ਕਿਉਂਕਿ ਇਹਨਾਂ ਦੀ ਤਾਂ ਹੁਣ ਸਰਕਾਰ ਕਾਂਗਰਸ ਦੀ ਤਾਂ ਹੈ ਨਹੀਂ, ਅਤੇ ਸ਼ਾਇਦ ਆਮ ਆਦਮੀ ਪਾਰਟੀ ਮਾੜੀ ਮੋਟੀ ਸੁਣ ਲਵੇ ਕਿ ਦੁਬਾਰਾ ਕਾਂਗਰਸ ਵੀ ਆ ਸਕਦੀ ਹੈ ਜੇਕਰ ਅਸੀਂ ਮਾੜੇ ਕੰਮ ਅਜਿਹੇ ਕੰਮ ਕਰਾਂਗੇ ਔਰ ਮਾੜੇ ਮੋਟੇ ਕੰਮ ਵੀ ਸ਼ਾਇਦ ਕਰ ਦੇਣ। ਕੈਮਰਾਮੈਨ ਮੇਰੇ ਸਹਿਯੋਗੀ ਪੱਤਰਕਾਰ ਮਨਜੀਤ ਹਰਦੀਪ, N N R news, Nakodar.